ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? I hope so ਸਾਰੇ ਵਧੀਆ ਹੋਵੋਗੇ। ਅੱਜ ਸਾਡਾ ਪਲਾਨ ਬਣਿਆ ਜੀ ਟਰੈਕਟਰ ਟੋਚਨਾਂ ਤੇ ਜਾਣ ਦਾ, ਤੇ ਅੱਜ ਤੁਹਾਨੂੰ ਦਿਖਾਵਾਂਗੇ ਟਰੈਕਟਰ ਟੋਚਨ ਹੀ ਨੇ ਤੇ ਟਰਾਲੀ ਮੁਕਾਬਲੇ,
ਆ ਆ ਗਾਣਾ।
ਟਰੈਕਟਰ ਟਰਾਲੀ ਟਰਾਲੀ ਮੁਕਾਬਲੇ।
ਸੌਰੀ ਟਰਾਲੀ ਮੁਕਾਬਲੇ ਨੇ, ਉਹ ਦਿਖਾਉਂਦੇ ਆ ਤੁਹਾਨੂੰ। ਉੱਥੇ ਕੁੰਡੀਆਂ ਦੇ ਸਿੰਗ ਫਸਣਾ। ਕਿਉਂ ਟੀਟੂ? ਓ ਟੀਟੂ, ਫਸਣਿਆ ਕੁੰਡੀਆਂ ਦੇ ਸਿੰਗ?
ਹਾਂ ਹਾਂ।
ਤੂੰ ਦੱਸ ਜੋਬਨਾ। ਆ ਪੂਰਾ ਮਾਰਾ ਪੂਰੀ ਧੱਕ ਫਸਣੀ ਆ ਉੱਥੇ।
ਮਾਰਾ ਪੂਰੇ ਸਿੰਘ ਬਣੇ ਕੁੰਡੀਆਂ ਦੇ।
ਬਾਕੀ ਦੀਪਾ ਬਾਈ ਤੇ
ਕਹਿੰਦੇ ਹੁੰਦੇ ਨੇ ਕੁੰਡੀਆਂ ਦੇ ਸਿੰਗ ਬਚ ਗਏ ਨਿੱਤਰੂ ਬੜੇ ਮੈਂ ਖਾਂ ਖਾਣੀ।
ਆ ਕੰਤਰੂ ਬੜੇ ਮੈਂ ਖਾਣੀ ਆ।
ਆ ਬਾਗੀ ਦਾ ਗਾਣਾ ਲਾ ਨਵਾਂ ਆਹ ਵਾਲਾ।
ਤੇ ਤੇ ਬਾਈ ਉੱਥੇ ਆਪਣੇ ਨਾਲ ਦੀਪਾ ਬਾਈ ਤੇ ਮੋਤੀ ਬਾਈ ਜਾਣਗੇ। ਦੀਪਾ ਬਾਈ ਉਹ ਖੜਾ, ਉਹਨੂੰ ਚੱਕ। ਚਲੋ ਜੀ, ਕਹੇ ਆ ਖੜਾ ਦੀਪਾ ਬਾਈ, ਉਹ ਖੜਾ ਦੀਪਾ ਬਾਈ ਸਾਡਾ।
ਆ ਬੂਫਰ ਲਾਈ ਆ ਗਾਣਾ, ਆ ਗਾਣਾ ਲਾ ਬਾਗੀ ਦਾ।
ਚੱਲ ਵੀ ਦੀਪੇ ਬਾਈ ਕੋਲੇ ਹੌਲੀ ਹੌਲੀ ਚੋਬਰਾ।
ਓਏ ਬੰਦ ਕਰ ਲਾ ਜੇ ਘਰ ਉਹਨਾਂ ਦਾ।
ਲਓ ਜੀ, ਕਹਿੰਦੇ ਦੀਪਾ ਬਾਈ ਸਾਡਾ, ਦੀਪਾ ਬਾਈ
ਕਿੰਨਾ ਮਰਜ਼ੀ ਬਾਗੀ ਦਾ ਉਹ ਗਾਣਾ ਨਹੀਂ ਵਧੀਆ ਗਾਣਾ। ਉਹ ਸਾਲਾ ਨਿਕਲ ਗਿਆ।
ਆਹ ਦੀ ਸਾਡਾ ਦੀਪਾ ਬਾਈ ਖੜਾ। ਲਓ ਜੀ, ਦੀਪਾ ਬਾਈ ਸਾਡੇ, ਕਰੋ ਦਰਸ਼ਨ। ਕੀ ਹਾਲ ਨੇ ਦੀਪੇ ਵੀਰੇ?
ਚੱਲ ਠੀਕ ਆ ਮਿੱਠੂ ਫਿਰ। ਵਧੀਆ ਵਧੀਆ ਬਾਈ।
ਦੀਪਾ ਬਾਈ ਚੱਕ ਲਿਆ, ਹੁਣ ਚੱਲਦੇ ਆਂ ਅੱਗੇ।
ਠੀਕ ਆ ਠੀਕ ਆ। ਆ ਮਾੜੀ ਕਰੀ ਸੀ ਸੀਟ ਮੂਹਰੇ।
ਅੱਗੇ ਕਿਹਨੂੰ ਚੱਕਣਾ?
ਆ ਹੁਣ ਨਹੀਂ ਚੱਕਣਾ ਕਿਸੇ ਨੂੰ, ਚਲੋ ਚੱਲੀਏ।
ਮੋਰੇ ਕਰ ਹੋਰ ਸੀਟ ਮੂਹਰੇ
ਆਪਾਂ ਹੀ ਆ। ਲਓ ਜੀ,
ਖੁੱਡਾ ਪਾਉਣਾ ਯਾਰ, ਮਸਾਂ ਆਇਆ ਇਹ ਲੋਕ।
ਲੈ ਭਾਈ ਹੁਣ ਸਫਰ, ਦੀਪੇ ਵੀਰੇ, ਸਫਰ ਸਫਰ ਸ਼ੁਰੂ ਹੋਣ ਲੱਗਿਆ ਹੈ।
ਚਲੋ ਉਹ ਜਾਲ ਚੱਕ ਦੇਣਾ ਆਪਣਾ।
ਐ ਚਲੋ ਜੀ, ਕਹਿੰਦਾ ਚੱਲੀਏ ਹੁਣ। ਹੈ
ਉੱਡਣ ਵਾਲੇ ਕਬੂਤਰਾਂ ਨੂੰ ਬਦਾਮ ਪਾਉਣ ਨੂੰ ਖੁੱਡਾ ਪਾਉਣਾ ਯਾਰ ਇੱਕ।
ਅੱਛਾ।
ਸਲੈਬਾਂ ਸਲੂਬਾਂ ਲਿਆਂਦੀਆਂ ਵੀ ਨਾ, ਮਿਸਤਰੀ ਨਹੀਂ ਮਿਲਦਾ ਸੀ।
ਸਲੇਬਾਂ ਚ ਬਹੁਤ ਪਤਾ ਨਹੀਂ ਕਿਆ ਸੀ, ਤੇਰੀਆਂ ਨੀ ਲਿਆਂਦੀਆਂ ਪਈਆਂ।
ਹੂੰ।
ਉਹ ਜੇ ਟੈਂਪੂ ਚ ਬਹੁਤ ਲਈ ਜਾਂਦੇ ਸੀ।
ਕਿਹੜੀ ਕਢਾਣੀ ਨੇ ਖੇਡਾਂ?
ਬੜੀ
ਆ ਛੱਡ।
ਬੜੀ ਕਢਾਣੀ ਨਾ ਬਾਈ।
ਉਹ ਆਪਣਾ ਆਉਣਾ ਨਾਲ ਖੁੱਡੇ ਵਾਲਾ ਹੀ ਆ।
ਕਿੱਥੇ ਆ ਬਾਈ ਆਪਣਾ?
ਆਉਂਦਾ ਤੁਰਿਆ।
ਹਲੇ ਤਾਂ ਫਿਲਹਾਲ ਕੋਂਦਾ ਨਹੀਂ, ਪਹਿਲਾਂ ਤੇਲ ਪਵਾ ਲਿਆਉਣੇ ਆ।
ਉਹ ਆਉਂਦਾ
ਉਹ ਤੇ ਆ ਗਿਆ।
ਅੱਛਾ
ਉਹ ਭੈਣ ਚੋਦਾ ਭੱਜ ਗਿਆ ਜਾਂ ਤੁਰਦਾ ਆ, ਜੇਰ ਪਈ ਜਾਂਦੀ ਆ ਗਲ ਤੇ।
ਮੋਤੀ ਬਾਈ। ਤੇਰੇ ਆ ਪਟਲਾ ਡੇਕ ਮੜ ਜੀ ਸਾਲਿਆ, ਹੌਲੀ ਹੌਲੀ ਆਉਂਦਾ।
ਦੀਪੇ, ਕੀ ਕਹਿਣਾ ਚਾਹੇਗਾ ਦੋ ਲਫ਼ਜ਼ ਇਹਦੇ ਲਈ, ਮੋਤੀ ਲਈ?
ਕਿਹਦੇ ਲਈ? ਕੁਛ ਨਹੀਂ ਕਹਿਣਾ।
ਜੇਰ ਵਾਲੀ ਜਗ੍ਹਾ ਬੀਪ ਪਾ ਦਈਏ ਕਿ ਐਵੇਂ ਚੱਲਣ ਦੀਏ?
ਵੀ ਪਾ ਦੇ, ਐਜੀ ਗੱਲ ਨਹੀਂ ਕਰੀਦੀ।
ਸਿਆਣੇ ਹੋ ਗਏ
ਬੱਕਰੀਆਂ ਜਾਂਦੀਆਂ ਨੇ ਭੈਣ।
ਹੁਣ, ਸਰੀਰ ਸਿਆਣੇ ਹੋ ਗਏ।
ਟੀਟੂ ਦਾ ਸਰੀਰ ਸਿਆਣਾ ਹੋ ਗਿਆ ਭਾਈ, ਜਵਾਬ ਦੇਣ ਲੱਗ ਗਿਆ ਹੁਣ ਇਹ। ਹੈ ਟੀਟੂ, ਜਵਾਬ ਦੇਣ ਲੱਗ ਗਿਆ ਹੁਣ। ਹੁਣ ਭੱਜ ਲਿਆ ਜਿਉਂਦਾ ਉਹ
ਆ ਦੇ ਭੱਜ ਲੈ ਭੱਜ ਲੈ ਭੱਜ ਲੈ ਭੱਜ ਭੱਜ ਲੈ ਭੱਜ ਲੈ।
ਉਹਨੂੰ ਪਤਾ ਨਹੀਂ ਸੀ ਵੀ ਖੜ ਕੇ ਆ ਗਿਆ।
ਭੱਜਿਆ ਆਉਂਦਾ ਉਹ ਰੀਅਲ ਹੈ।
ਉਹਨਾਂ ਕਿਤੇ ਉਹੀ ਖੜਾ ਕੋਈ।
ਖਿੱਚ ਖਿੱਚ ਰੱਖ ਥੋੜਾ ਪੈਡਲ ਤੇ ਪੈਰ।
ਆ ਜਾ ਆ ਜਾ ਆ ਜਾ ਮੜੇ ਆ ਜਾ। ਲੰਗ ਪੱਟ ਲਾ ਮੜ ਜੀ।
ਲਓ ਜੀ,
ਜਾਨੂੰ ਕਈ ਮੈਚ ਮੈਚ ਹੋ ਜਾਣੇ ਆ।
ਐਡਾ ਮੋਤੀ ਬਾਈ ਵੀ ਆ ਗਿਆ। ਮੋਤੀ ਦਾ ਯਾਰ ਪੂਰਾ ਨਾਮ ਕੀ ਆ?
ਮਨਜੋਤ।
ਮਨਜੋਤ।
ਮਨਜੋਤ ਹਨਾ, ਮਨਜੋਤ ਬ్రో।
ਮਨਜੋਤ ਬਰੋ ਸਾਡਾ ਹੈ।
ਚੱਲ ਬਿਠਾ ਲਾ ਇਹਨੂੰ ਵਿੱਚ।
ਲੈ ਭਾਈ ਸਾਡਾ ਮਨਜੋਤ ਬਾਈ ਵੀ ਆ ਗਿਆ।
ਮੋਤੀ ਨੇ ਵੀ ਜਾਣਾ ਹੀ ਸੀ ਸਾਡੇ ਨਾਲ।
ਹੈਲੋ ਹਾਈ ਤਾਂ ਕਹਦੇ, ਬਲੌਗ ਪਾਉਨੇ ਆ ਜੀ।
ਕੀ ਹਾਲ ਆ ਮੋਤੀ? ਵਧੀਆ ਵਧੀਆ।
ਹਾਂ ਵੀ ਹਾਈ, ਹੈਲੋ ਗਾਇਸ।
ਇਹ ਤੇ ਕਹਿੰਦਾ ਕੋਈ ਚੱਕਰ ਤਾਂ ਕਹਿੰਦਾ ਬਹੁਤ ਵਧੀਆ ਬਣੂਗਾ।
ਹੈਲੋ ਗਾਇਸ। ਹਾਂ, ਵਧੀਆ।
ਹੁਣ ਸੈੱਟ ਚੱਲਦੀ ਆ ਵੀਰੇ ਅੱਗਣ ਦੇ ਕਰਦੀ ਸੀ।
ਉਹ ਟਾਇਰ ਟਾਇਰ ਕਰਕੇ ਕਰਦੀ ਸੀ ਨਾ, ਇੱਕ ਪਾਸੇ ਨੂੰ ਵੀ ਜਾਂਦੀ ਸੀ। ਅੱਠ ਸਿਲੰਡਰ ਆ ਇਹ। ਅੱਜ ਤਾਂ ਰੋਟੀ ਨਹੀਂ ਲੰਘਣੀ, ਪ੍ਰਧਾਨ ਨੇ ਗੱਡੀ ਲੈ ਲਈ। ਦੇਖਦਾ ਨਾ ਦੀਪੇ ਵੀਰੇ, ਉਹ ਸਾਰੇ ਪਿੰਡ 'ਚ ਰੋਟੀ ਨਹੀਂ ਲੱਗਣੀ, ਪ੍ਰਧਾਨ ਨੇ ਗੱਡੀ ਲਿਆਂਦੀ।
ਅੱਜ ਚਾਚੇ ਪਿੰਡ 'ਚ ਰੋਟੀ ਨਹੀਂ ਪੱਕਣੀ ਕਹਿੰਦਾ ਦਾ ਦਾ ਨੇ ਗੱਡੀ ਲਿਆਂਦੀ।
ਆਗੇ ਵਿੱਚ ਉਹ ਆਹ ਪ੍ਰਧਾਨ ਵਾਲੀ ਗੱਡੀ ਲਿਆਂਦੀ ਪ੍ਰਧਾਨ ਨੇ। ਪ੍ਰਧਾਨ ਪ੍ਰਧਾਨ ਸਾਹਿਬ ਤਾਂ ਬੈਠੇ ਨੇ ਵਿੱਚ।
ਹਲਵਾਰਾ ਫੀਲਡ ਕਲੱਬ ਦਾ ਤੀਜਾ ਨੰਬਰ, ਫਤਿਹ ਸਾਹਿਬ ਚੀਮਾ ਮਝੈਲ ਚੌਥਾ ਨੰਬਰ, ਗਿੱਲੀ ਨੈਣ ਬਵੰਜਾ ਦਸ ਪੰਜਵਾਂ ਨੰਬਰ ਆ, ਮੋਬਾਈਲ ਗਰੁੱਪ ਸੱਤ ਹਜ਼ਾਰ ਵਾਲਿਆਂ ਦਾ ਛੇਵਾਂ ਨੰਬਰ ਆ ਜੀ। ਛੱਬੀ ਟਰੈਕਟਰਾਂ ਦੇ ਵਿੱਚੋਂ ਇਹ ਛੇ ਟਰੈਕਟਰ ਨੇ ਜਿਹੜੇ ਇਹਨਾਂ ਨੇ ਬਾਜੀ ਮਾਰੀ ਆ ਤੇ ਇਹ ਚੈਂਪੀਅਨ ਰਹੇ ਨੇ ਅੱਜ ਦੇ ਮੇਲੇ ਦੇ। ਨਾਮ ਲੈਣ ਦੇ ਲਈ ਗਰਾਊਂਡ ਦੇ ਨੇੜੇ ਆ ਜਾਓ ਜੀ ਸਾਡੇ ਸਾਰੇ ਭਰਾ। ਕੱਲੇ ਕੱਲੇ ਟਰੈਕਟਰ ਦੀ ਲਿਸਟ, ਨਾਂ ਤੇ ਮੈਟ ਆਪਾਂ ਦੱਸਦੇ ਜਾਵਾਂਗੇ। ਸਰਪੰਚ ਤੇ ਤਰਨ
ਤੁਹਾਡੀ ਭੈਣ ਆ ਚੱਕ
ਪੰਚ ਸਾਹਿਬ ਆਹ ਕਹਿੰਦੇ ਖਿੱਚ ਕੇ ਜਵਾਨਾ।
ਰਾਟ ਦੇਖ ਭੈਣ ਚੋ ਜਹਾਜ਼
ਆਹ ਸਾਹਮਣੇ ਚੱਲ ਓਏ ਗੱਭਰੂਆ। ਆਹ ਦੇਖੋ, ਨਾਲੇ ਮਿੱਟੀ ਘੱਟ ਕਰ ਦਿੱਤੀ, ਪਰ ਕਦੇ ਟਰਾਲੀ ਉਹ ਟਰੈਕਟਰ ਨੂੰ ਆਪਣਾ ਨਾਚ ਨਚਾਉਂਦੀ ਆ, ਓਏ ਆਪਣਾ ਨਾਚ ਨਚਾਉਂਦੀ ਆ। ਸੱਲੋ ਮਾਜਰੇ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਟਰੈਕਟਰ ਮੇਰੇ ਵੀਰੋ ਕਮਾਲ ਕਰੀ ਜਾਂਦਾ। ਉਧਰ ਸੋਲਾਂ ਤਰੀਕ ਇੱਕ ਸੌ ਚੌਦਾਂ ਸੈਕਟਰ ਪਿੰਡ ਕਾਲੋਂ ਦੇ ਵਿੱਚ ਮੇਰੇ ਵੀਰੋ ਰੌਣਕਾਂ ਲੱਗਾ ਕਰਾਇਆ ਜਾਵੇਗਾ ਟਰਾਲੀ ਖਿੱਚ ਮੁਕਾਬਲੇ।
ਦੇ ਤਾਂ ਲੈ ਧੂਆਂ ਭੈਣ ਚੋ।
ਜੋਤ ਪੰਨੂ ਆ ਸਾਡਾ ਵੀਰ, ਤਨਵੀਰ ਪੰਨੂ ਸਾਡਾ ਵੀਰ ਹੈ। ਇਹ ਵੀ ਸਾਡੇ ਨਾਲ ਅਠਾਰਾਂ ਤਰੀਕ ਨੂੰ ਕੁਟਾਰੀ ਦੇ ਵਿੱਚ ਗੱਲ ਕਰਦਾ।
ਕਿਉਂ ਦੀਪੇ, ਉਹਦਾ ਸਵਾਦ ਪੂਰਾ?
ਤੱਕ ਲਾਉਣ ਵਾਲਾ ਅਰਸ ਹਾਸ ਕਰਦਾ ਇਹ ਮੁੰਡੇ ਦੀ ਖੇਡ ਦੇ ਅਰਸ ਹਾਸ ਵੱਡਾ ਮਾਨ ਕਰਦਾ ਮੇਰੇ ਵੀਰੋ।
ਦੀਪੇ, ਸਵਾਦ ਆਉਂਦਾ ਫੁੱਲ?
ਉਧਰ ਗੁੱਟ ਕੰਗ ਦਸੂਹੇ
ਇੱਧਰ ਕਹਿੰਦੇ ਜੋਬਨ ਵੀ ਵੀਡੀਓ ਬਣਾਉਣ ਲੱਗਾ ਚੋਬਰ।
ਆਹ ਟਰੈਕਟਰ ਥੱਲੇ ਮਾਜਰਾ ਪੈਂਦਾ ਰੋਪੜ ਜ਼ਿਲ੍ਹਾ ਮੇਰੇ ਵੀਰੋ, ਤੇ ਕਹਿੰਦੇ ਸ੍ਰੀ ਚਮਕੌਰ ਸਾਹਿਬ ਦੇ ਲਾਗੇ
ਦਾ ਚੌਕਾ ਬੁੱਕਦਾ।
ਬੁੱਕਦੇ ਜਾਂਦੇ ਆ ਬੁੱਕਦਾ।
ਕਰਕੇ ਇਹ ਟਰੈਕਟਰ ਬੱਤੀ ਹਜ਼ਾਰ ਤੋਂ ਮਿਲਦਾ। ਆਹ ਦੂਜੇ ਪਾਸੇ
ਆ ਜਾ ਆ ਜਾ ਆ ਜਾ ਆ ਜਾ।
ਖਿੱਚ ਖਿੱਚ ਖਿੱਚ,
ਉਹ ਕਹਿੰਦੇ ਜ਼ੋਰ ਲੱਗਿਆ ਹੋਇਆ, ਜ਼ੋਰ ਲੱਗਿਆ ਹੋਇਆ, ਬੱਲੇ ਬੱਲੇ
ਭੈਣ ਚੋ ਲਾਟ ਵੱਜਦੀ ਆ।
ਓ ਬੱਲੇ ਬੱਲੇ ਜਾਂਦਾ ਸੂਕ ਦਾ
ਓਏ ਹੋਏ,
ਟਰਾਲੀ ਦਾ ਤੋੜ ਦੂੰ।
ਓਏ, ਇਹ ਜਾਣਦੇ ਆ ਇਹ ਮੇਰੇ ਵੀਰੋ ਪੰਜਾਬ ਦੇ
ਕਿਵੇਂ ਆ ਚੋਬਰਾ ਮੈਚ? ਫਸੇ ਕੁੰਡੀਆਂ ਦੇ ਸਿੰਕ ਫਸੇ ਹੋਇਆ ਪੂਰੇ ਭੈਣ ਚੋ।
ਸਿਰਾ ਕੰਮ ਆ ਸਿਰਾ।
ਕੀਤਾ ਜਾਂਦਾ। ਐਡਵੋਕੇਟ ਦੋਸਤ ਵੱਡਾ ਲਾਲਦੀਪ ਪਰ ਦੂਜੇ ਬੰਨੇ ਦੇਖੀਏ
ਲੈ ਗਿਆ ਵਧਾਈਆਂ ਤਾਂ। ਓ ਟੀਟੂ, ਇਹਦੇ ਵੱਲ ਤਾਂ ਹੋ ਗਈਆਂ ਵਧਾਈਆਂ, ਹੋ ਗਈਆਂ ਵਧਾਈਆਂ ਇਹਦੇ ਵੱਲ ਤਾਂ।
ਕਤਲੌਰ ਵਾਲਾ ਬਿੰਦਾ ਆਉਂਦਾ, ਆਹ ਬਣਾਤਾ ਰੰਗ ਤੇ ਮੇਰੇ ਵੀਰੋ, ਆਹ ਬਣਾਤਾ ਕਿਤੇ ਉਜਲਾ ਜਹਾਜ਼। ਵੇਖੋ ਮੈਦਾਨ ਦੇ ਵਿੱਚ, ਆਹ ਵੇਖੋ ਕਹਿੰਦੇ ਹੋਈ ਪਈ ਆ ਕਮਾਲ, ਕਿ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਤੇ ਤਿਆਰ ਹੋਈ ਜਾਂਦੀ ਆ। ਗੁੱਡ ਕੇ ਦਸੂਹੇ ਵਾਲਿਆ ਵੇਖੋ ਨੌਜਵਾਨਾਂ, ਆਹ ਆਉਂਦਾ ਕਤਲੌਰ ਵਾਲਾ ਬਿੰਦਾ, ਸ਼ੂਕਦਾ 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 ਮੇਰੇ ਵੀਰੋ।
ਓਏ ਹੋਏ ਓਏ ਹੋਏ ਓਏ ਹੋਏ, ਚੱਕ ਚੱਕ,
ਓ ਬੱਲੇ ਬੱਲੇ ਬੱਲੇ, ਆਓ ਆਉਂਦਾ ਸੂਰਮਾ, ਉਹ ਨੱਚਦਾ ਟੱਪਦਾ, ਹਾਏ ਹਾਏ ਓਏ, ਇੱਥੇ ਆ ਕੇ ਉਹ
ਓਏ ਹੋਏ,
ਹਾਏ ਓ ਮੇਰੇ ਰੱਬਾ, ਇੱਥੇ ਆ ਕੇ ਕਰਮਾਂ ਨੇ
ਬਿੰਦਿਆ ਆ ਕੀ ਕਿਸਮਤ ਦੇ ਭਾਣੇ ਨੇ
ਗੇਰ ਛੱਡ ਗਿਆ,
ਦਿੱਤੀ ਹਾਰ ਵੇ, ਘੜਿਆ ਝਲਾਪੋ ਮੈਨੂੰ
ਕੀ ਹੋ ਗਿਆ?
ਲਾ ਦੇ ਪਾਰ ਵੇ ਸੁਣਾ।
ਧਾਨ ਮਾਰਿਆ ਸੀ ਉਹਨੇ ਆ ਕੇ ਉੱਥੇ।
ਪਰ ਕੀ ਕਰੀਏ, ਇੱਕ ਇੱਕ ਫੁੱਟ ਤੇ ਟਰੈਕਟਰ ਰੁਕਦੇ ਵੇਖਿਆ ਮੈਂ, ਇੱਕ ਇੱਕ ਫੁੱਟ ਤੇ ਜਿਹੜੀ ਫਿਨਿਸ਼ਿੰਗ ਲਾਈਨ ਆ ਮਕਸੂਦ ਵਾਲਿਆ, ਉੱਥੇ ਤੇ ਵੇਖਿਆ।
ਓਏ ਹੋਏ, ਆਏ ਹਾਏ,
ਸੁੱਖੀ ਪੰਚ ਬੋਪਾ ਰਾਏ ਉਹ ਵੀਰ ਆਪਣਾ ਮਾਨ ਸਨਮਾਨ ਪ੍ਰਾਪਤ ਕਰਦੇ ਜੀ ਹੋ ਤਾਂ ਸਨਮਾਨ ਪ੍ਰਾਪਤ ਕਰੇ ਜੀ।
ਹੈਂ ਟੀਟੂ ਦੇਖਿਆ ਧੱਕ ਪੈਂਦੀ, ਭੈਣ ਚੋ ਪੂਰਾ ਗਾਹ ਪੈਂਦਾ ਗਿਆ ਜੋਮਨੇ। ਆਹ ਦੇਖ ਜਾਂਦਾ ਬਰੋਲੇ ਐ ਉੜਦਾ ਧੂਏ, ਧੂਆਂ ਐ ਉੜਦਾ।
ਮੈਂ ਉਧਰ ਬੋਪਾ ਰਾਏ, ਸਨੀ ਬੋਪਾ ਰਾਏ ਸਾਡਾ ਵੀਰ ਆ, ਧੰਨਵਾਦ।
ਵੀਰਾ ਕਹਿੰਦੇ ਤੱਤਾ ਹੋ ਗਿਆ, ਕਹਿੰਦੇ ਫਟਾਫਟ ਕਰਾਓ ਆ ਖਿੱਚ ਕੇ ਕੰਮ ਮਾਰ ਲਗਾ ਚੱਕ।
ਕੈਮਰਾਮੈਨ ਸਟੇਜ ਤੇ ਆਵੇ ਜੀ।
ਵੀਰੇ, ਸਾਰੇ ਭਰਾਵਾਂ ਨੂੰ ਬੇਨਤੀ ਹੈ, ਜੇ ਮਾੜੀ ਜਿਹੀ ਟਰਾਲੀ ਖਾਲੀ ਕਰ ਦੋਗੇ ਟਾਈਮ ਸਹੀ ਲੱਗੂਗਾ। ਖੜਤਾ ਵੀਰੇ ਸਾਰੇ, ਆਪਾਂ ਉੱਤਰ ਨੂੰ ਵੀ ਸਕਦੇ ਆ, ਸਾਨੂੰ ਲੈਣ ਨਹੀਂ ਦਿੰਦੀ ਹੈਗੀ ਬਸ, ਹੋਰ ਨਹੀਂ ਕੋਈ ਚੱਕਰ। ਜਕਾਰੇ ਦੇ ਨਾਲ ਜਿਹੜੀ ਸਮਾਂ ਇਹਦੀ ਟਰੈਕਟਰ ਦੀ ਰਵਾਨਗੀ ਹੋਣੀ ਆ ਮੇਰੇ ਵੀਰੋ। ਬੋਲੇ ਸੋਨਹਾ।
ਸਤਿ ਸ੍ਰੀ ਅਕਾਲ।
ਆਜੋ ਜੀ, ਇਹ ਸੋਨਾਲੀਕਾ ਸਿਕੰਦਰ ਬਿੰਦਾ ਦਿਆਲ ਸ੍ਰੀ ਦਰਬਾਰ ਸਾਹਿਬ।
ਵੱਜਦੀ ਆ ਸੀੜੀ, ਸੀੜੀ ਚੱਕ। ਲੈ ਦਾ ਓਏ,
ਇਹਨਾਂ ਦਾ ਸਨਮਾਨ ਜਿਹੜਾ ਉਹ ਕਰਨ ਜਾ ਰਹੇ ਆ ਵੀਰ, ਸਾਡੇ ਭਰਾ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਆ।
ਪਾੜ ਗਿਆ ਤਾਂ ਪਹਿਲਾਂ ਹੀ ਕੱਢੂ ਜਾਂਦਾ, ਤੁਰ ਪਿਆ ਤੁਰ ਪਿਆ।
ਜਿੱਥੇ ਦੇ ਕਦੀ ਕਹਿੰਦੇ ਪ੍ਰੀਤ ਵੱਡਾ ਕਰਵਾਇਆ ਸਾਡੇ ਵੀਰ ਮਾਰਕਪੁਰ ਕੰਧਰ ਦੇ ਵਿੱਚ ਕਹਿੰਦੇ ਵੱਡੀਆਂ ਰੌਣਕਾਂ ਲਾਈਆਂ ਨੇ ਸਾਡੇ ਵੀਰ ਆ।
ਪਹਿਲਾਂ ਚਗਿਆੜੇ ਨਿਕਲੇ ਨੇ ਉਹ ਚੋਂ। ਹਾਂ
ਉਹ ਕਹਿੰਦੇ ਜ਼ੋਰ ਤਾਂ ਕੰਬਾਲੀ ਵਾਲਾ, ਨਾਲ ਜੱਸਾ ਮਨੋਲੀ ਵਾਲਾ, ਸੁੱਖਾ ਦਾ ਨਾਲ ਮੇਰੇ ਵੀਰੋ।
ਕਰ ਜੂ ਪੂਰਾ ਦੀਪੇ ਵੀਰੇ।
ਲਓ ਨੌ ਵੱਜ ਦੀਆਂ ਗਿਣਦਾ ਉਹ ਸਾਰੀ ਟੀਮ ਪੁੱਜੀ ਹੋਈ ਆ।
ਇਹ ਬਾਹਰ ਦਾ ਵੀਰ ਤਲਵੀਰ ਪੁੱਜਿਆ ਹੋਇਆ, ਸੁਨਿੱਤਰ ਸੁਨਿੱਤਰ ਪੁੱਜਿਆ ਹੋਇਆ ਸਾਡਾ ਵੀਰ
ਦਬ ਗਿਆ, ਦਬ ਗਿਆ।
ਪ੍ਰਦੀਪ ਸਾਹਿਬ ਗੋਗੀ ਕਟਾਰੀ, ਇਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਕਿਉਂਕਿ ਅਠਾਰਾਂ ਮਾਰਚ ਜਿਹੜੀ ਉਹ ਕਾਲੀ ਖੇਡ ਮਿਲਣੀ ਆ ਗਰਾਊਂਡ ਦੇ ਵਿੱਚ।
ਉਹਨਾਂ ਨਾਲੋਂ ਤੇਜ਼ ਆ, ਫੇਰ ਨਹੀਂ ਰੋਕਦਾ ਜੇ ਤੁਰ ਪਿਆ।
ਹੁਣ ਸੋਨਾਲੀਕਾ ਸਿਕੰਦਰ ਆ ਰਿਹਾ, ਇੱਕ ਜਿੱਤਣਾ ਸਿਕੰਦਰ ਆ, ਇੱਕ ਪਾਲੀਆਂ ਦੇ ਵਿੱਚ ਸਿਕੰਦਰ ਰਾਜੇ ਦੀ ਗੱਲ ਆ, ਇੱਕ ਸੋਨਾਲੀਕਾ ਆ ਟਰੈਕਟਰ ਸਿਕੰਦਰ ਦੀ ਗੱਲ ਆ, ਇਹ ਸਿਕੰਦਰ ਮਾਡਲ ਦੀ ਗੱਲ ਆ। ਪਰ ਅੱਜ ਜਿੱਤਣਾ ਸਿਕੰਦਰ ਕੌਣ ਬਣੂ, ਇਹ ਸੱਚੇ ਪਾਤਸ਼ਾਹ ਜਾਣਦਾ ਮੇਰੇ ਵੀਰੋ।
ਸੱਚੇ ਪਾਤਸ਼ਾਹ ਜਾਣਦਾ ਮੇਰੇ ਵੀਰੋ। ਉਹ ਬਿੰਦਿਆ ਬਿੰਦਿਆ ਬਿੰਦਿਆ, ਓਏ ਬਾਜਾ ਹੋਰ ਹੀ ਆਉਣ ਲੱਗ ਗਈਆਂ ਨੇ। ਉਹ ਬੰਦਿਆ ਕਮਾਲ ਕਰਨੀ ਪੈਣੀ ਆ। ਆਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਹ ਦੇਖੋ ਖੇਡ ਮੈਦਾਨ ਦੇ ਵਿੱਚ ਕੌਣ ਸਾਹਮਣੇ।
ਖਿੱਚੋ ਗੱਭਰੂਆ,
ਓ ਬੱਲੇ ਬੱਲੇ, ਹੋਈ ਜਾਂਦੀ ਆ,
ਦੁਨੀਆ ਇਸ ਖੇਡ ਤੇ ਨਿਹਾਲ ਹੋਈ ਜਾਂਦੀ ਆ। ਉਹ ਨਜ਼ਾਰਾ ਵੱਖਰੀ ਕਢਾਰੀ ਕਰਾਂ ਦੇ ਵਿੱਚ ਕਹਿੰਦੇ ਸਾਵਾ ਸਾਵਾ ਬੱਲੇ ਬੱਲੇ, ਉਹ ਕਹਿੰਦੇ ਕਮਾਲ ਹੋ ਗਈ।
ਹੈੱਡ ਹੈੱਡ ਖੋਲਦਾ, ਹੈੱਡ ਖੋਲਦਾ ਉਹਦਾ। ਉਹਦਾ ਬਾਜ ਹੀ ਬਦਲਤੀ ਉਹਨੇ।
ਕਿੱਧਰ ਗੱਭਰੂਆ ਲਾਟਰੀ ਟੁੱਟਦੀ। ਉਹ ਜਿਵੇਂ ਕਹਿੰਦੇ ਉਹ ਭੁੱਟੇ ਦੇ ਏਰੀਏ ਦੇ ਭੱਠਾਂ ਦੇ ਵਿੱਚੋਂ ਉਹ ਕਹਿੰਦੇ ਭੱਠੀ ਲਾਟਰੀ ਟੁੱਟਦੀ ਹੁੰਦੀ, ਉਹੀ ਗੱਲ ਹੋ ਗਈ ਆ ਮੇਰੇ ਵੀਰੋ।
ਹੁਣ ਦੇਖੀ ਤੂੰ ਇੱਧਰ ਨੂੰ ਆਉਂਦਾ।
ਇਹ ਕਹਿੰਦੇ ਡੇਹਲੋਂ ਦੇ ਭੁੱਟੇ ਦੇ ਏਰੀਏ ਦੇ ਵਿੱਚੋਂ ਭੱਠੇ ਜ਼ਿਆਦਾ ਲੱਗਦੇ ਆ ਲੋਕ ਪਰ ਦੂਜੇ ਬੰਨੇ ਦੇਖੀਏ ਜੱਗੇ ਟਰੈਕਟਰ
ਬਦਲ ਬਦਲ ਗੇਰ ਬਦਲ ਚੱਕ। ਉਹ ਦੇਖ ਥੱਲੋਂ ਚੰਗਿਆੜੇ
ਤੇ ਖਾਲਸਾ ਕਹਿੰਦਾ ਚਾਲੀ ਲੱਖ ਰੁਪਇਆ ਲੈ ਲਿਆ ਜਿੰਨਾ ਦਾ ਸਾਨੂੰ
ਇਹਦੀ ਸਾਲ ਦੀ ਕਹੀ ਤਾਂ ਢਿੱਲੀ ਆ ਬੰਦੇ ਦੀ ਅੱਜ।
ਲੈ ਗਿਆ ਬਾਈ ਫੇਰ ਵੀ ਬਾਈ।
ਆਉਣ ਵਾਲੇ ਦੂਜੇ ਦੀ ਲੇਨ ਤੇ
ਇਹਦਾ ਹਨਾ ਰਾਟ ਚੱਕ ਪੂਰਾ ਘੋੜੀ ਪੂਰਾ ਜ਼ੋਰ ਤੇ
ਆਹ ਪਹਿਲੇ ਸਾਹਮਣੇ ਦੇਖੀਏ।
ਮਨਿੰਦਰ ਕੂਲਰ ਸਾਡਾ ਵੀਰ ਐਨ ਕਹਿੰਦੇ ਮਾਨਕਪੁਰ ਕੂਲਰ ਵਾਲੇ ਸਾਡੇ ਭਰਾ ਹੈਪੀ ਹੁਣੀ ਪੁੱਜੇ ਹੋਏ ਆ।
ਚੱਲ
ਐਨ ਕਹਿੰਦੇ ਲੱਕੀ ਡਾਕਟਰ ਹੁਣੀ
ਤੋੜ ਲਿਆ ਬਾਈ, ਲੈ ਆ ਬਾਈ ਜਿਵੇਂ ਮਰਜ਼ੀ ਲੈ ਕੇ ਆਇਆ।
ਮੇਲਾ ਕਰਾਇਆ ਸਾਡੇ ਵੀਰਾਂ ਨੇ।
ਆ ਜਾ ਆ ਜਾ ਆ ਜਾ ਆ ਜਾ ਚੋਪੜਾ ਆ ਜਾ।
ਇਹਦਾ ਵੀ ਧੰਨਵਾਦ ਬਲਵੀਰ ਉਹਨਾਂ ਨੇ ਵੀ ਕਹਿੰਦੇ
ਰੋਕ ਕੇ ਰੋਕ ਕੇ ਹੌਲੀ ਹੌਲੀ, ਇੰਜ ਨਹੀਂ ਕਰਨਾ। ਆਹ ਡਾਂਸ ਨਹੀਂ ਕਰਾਉਣਾ ਟਰਾਲੀ ਤੋਂ, ਟਰਾਲੀ ਤੋਂ ਡਾਂਸ ਨਹੀਂ ਕਰਾਉਣਾ। ਉਹਨਾਂ ਦੀ ਲਹਿਰੇ ਗਾਗੇ ਵਾਲੇ ਮੁੰਡੇ ਵੀ ਭੱਜ ਗਏ।
ਅਮਰਜੀਤ ਕੂਲਰ ਵੀ ਪੁੱਜਿਆ।
ਸਨਮਾਨ ਕੀਤਾ ਜਾ ਰਿਹਾ ਗੁੱਟ ਕੰਗ ਦਸੂਹਾ ਸਾਡੇ ਬਿਕਰਮਜੀਤ ਸਿੰਘ ਜੀ ਵੀਰ ਨੂੰ ਵੱਡੀ ਮੁਬਾਰਕਬਾਦ ਆ।
ਮੁਕਾਬਲੇ
ਉਹਦੀ ਵੀ ਬਣਾ ਲੈ
ਸਾਡੇ ਭਰਾਵਾਂ ਵੱਲੋਂ ਮਾਨ ਸਨਮਾਨ ਦਿੱਤਾ ਜਾ ਰਿਹਾ।
ਜਾਣਾ ਸੀ
ਕਿੰਨਾ ਬਦਲੇ ਇਸ ਵੀਰ ਦੀਆਂ ਸੇਵਾਵਾਂ ਦੇ ਬਦਲੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਭਰਾ ਦਾ ਜੋ ਦਸੂਹੇ ਤੋਂ ਚੱਲ ਕੇ ਇਹਨਾਂ
ਆ ਆ ਦੀਪੇ ਵੀਰੇ ਉਹਨਾਂ ਦਾ ਜਹਾਜ਼ ਜਾਂਦਾ ਦੇਖੋ ਥੋੜਾ ਥੋੜਾ। ਕੀ ਕੀ ਕਹੇਗਾ ਦੀਪੇ ਵੀਰੇ ਵੀ ਕਿੱਧਰਲੇ ਬੇੜੇ ਚਲਾਉਣਾ ਇਹ?
ਬਾਹਰਲੇ ਵਿਹੜੇ ਲਵਾਉਂਦਾ, ਸਵੇਰੇ ਜਾਣਾ ਜਾਜਰੇ ਤੁਰਨਾ।
ਖੇਡ ਨੂੰ ਇੱਕ ਵੱਡੀ ਮੰਜ਼ਿਲ ਵੱਲ ਲੈ ਕੇ ਜਾ ਰਿਹਾ।
ਸਵੇਰੇ ਬਾਜੀ ਤੇ ਜਾਣਾ।
ਅਸੀਂ ਇਸ ਵੀਰ ਦਾ ਸਮੁੱਚੇ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ। ਆਜੋ ਜੀ,
ਕਰੋ ਕਰੋ ਸ਼ੁਰੂ ਕਰੋ।
ਇਹ ਜਕਾਰੇ ਦੇ ਨਾਲ ਟਰੈਕਟਰ ਦੀ ਰਵਾਨਗੀ ਹੋਣੀ ਆ ਮੇਰੇ ਵੀਰੋ। ਬੋਲੇ ਸੋਨਹਾ।
ਕਾਲ
ਤੇ ਇਹ ਟਰੈਕਟਰ ਜੀ ਮਸਤੂਆਣਾ ਸਾਹਿਬ ਦੇ ਲਾਗੇ ਕਰਕੇ ਨੱਤ ਪਿੰਡ ਆ ਸੰਗਰੂਰ ਜ਼ਿਲ੍ਹੇ ਦਾ। ਨੱਤ ਪਿੰਡ ਕਹਿੰਦੇ ਸੰਗਰੂਰ ਜ਼ਿਲ੍ਹੇ ਦਾ ਪ੍ਰਸਿੱਧ ਪਿੰਡ ਆ ਮੇਰੇ ਵੀਰੋ। ਜਿਹੜੇ ਏਰੀਏ ਦਾ ਦੁੱਕਾ ਬਹਾਦਰਪੁਰ ਨੱਤ, ਇਹ ਉਸ ਏਰੀਏ 'ਚ ਪੁੱਜਿਆ ਹੋਇਆ ਟਰੈਕਟਰ ਆ।
ਚੱਕੋ ਭਾਈ, ਲੋ ਜੀ ਲੋ ਕਹਿੰਦੇ ਚੱਲ ਪਿਆ ਕੰਮ। ਲੈ ਓ ਭਾਈ
ਮੈਂ ਕਹਿੰਦੇ ਉਸ ਏਰੀਏ ਤੋਂ ਪੁੱਜਿਆ ਹੋਇਆ ਟਰੈਕਟਰ ਆ।
ਲਓ ਪੁੱਜਿਆ ਹੋਇਆ ਉਧਰ ਸਨੀ ਸਿੱਧੂ ਜੱਗਾ ਘਲੋਟੀ, ਕਹਿੰਦੇ ਸੁਖਮਨ ਦੇ ਨਾਲ ਐ ਸੁਖਚੈਨ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਉਹ ਵੀਰ ਪੁੱਜੇ ਹੋਇਆ, ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ।
ਉਹ ਵੱਡਾ ਧੰਨਵਾਦ ਆ। ਆਹ ਟਰੈਕਟਰ ਕਹਿੰਦੇ ਜੌਂਡੀਅਰ ਜਦ ਪਹਿਲੇ ਪੈਰ ਚੱਲਿਆ, ਇਹ ਕਾਲੇ ਢੱਡ ਵਾਲੇ ਦੀ ਕਹਿੰਦੇ ਵੱਡੀ ਡਿਮਾਂਡ ਰਹੀ ਆ। ਪਰ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਤਾਂ ਜੌਂਡੀਅਰ ਕਹਿੰਦੇ ਬਵੰਜਾ ਦਸ ਉਹ ਗੇਅਰ ਪ੍ਰੋ ਨੂੰ ਵੱਧ ਪਸੰਦ ਕਰੀ ਜਾਂਦੇ ਨੇ ਜਿਹੜੇ ਜੌਂਡੀਅਰ ਚਲਾਉਂਦੇ ਆ। ਪਰ ਗਰਾਊਂਡ ਦੇ ਵਿੱਚ ਆਹ ਭਲਵਾਨ ਨੱਤਾ ਪਿੰਡ ਵਾਲਾ ਉਹ ਬੱਲੇ ਬੱਲੇ ਕਰਵਾਈ ਜਾ ਰਿਹਾ ਮੇਰੇ ਵੀਰੋ। ਮੰਤਾ ਵਾਲਾ ਭਲਵਾਨ ਉਹ ਜੌਂਡੀਅਰ ਲਈ ਜਾ ਰਿਹਾ। ਉਹ ਕਹਿੰਦੇ ਟਰਾਲੀ ਕੂਲੀ ਪਿੰਡ ਵਾਲਿਆਂ ਦੀ ਆ, ਕੁਲਵਿੰਦਰ ਬਾਈ ਤੇ ਮਨਿੰਦਰ ਬਾਈ ਪੁੱਜੇ ਹੋਏ ਨੇ।
ਜੇਕਰ ਕਹਿੰਦੇ ਸਿੱਧੂ ਆ ਸਾਡਾ ਵੀਰ ਕਬੱਡੀ ਖਿਡਾਰੀ ਹੈ, ਇਹਦਾ ਮਾਨ ਸਨਮਾਨ
ਲਾਟ ਚੱਲ ਪਈ, ਲਾਟ ਚੱਲ ਪਈ ਲਾਟ। ਕਿਉਂ ਬਾਈ
ਏਕਮ
ਪੰਜਾਬ ਵੀਰ ਬੁੱਧੂ।
ਚੱਲਦੀ ਆ ਲਾਟ?
ਏਕਮ ਜੈ ਵਾਸਤੇ
ਕੈਮਰੇ ਵਾਲਾ ਆਵੇ ਜੀ, ਇੱਧਰ ਸਨਮਾਨ ਕੀਤਾ ਜਾਣਾ।
ਸੰਗਰਾਮ ਲੈ ਵੀਰ ਏਕਮ ਤੇ ਸੰਗਰਾਮ ਆ, ਇਹਨਾਂ ਛੋਟੇ ਬੱਚਿਆਂ ਦਾ ਧੰਨਵਾਦ ਆ।
ਉਹਨੂੰ ਲਾਟ ਦਿਖਾਉਣੇ ਇੰਜਣ ਦੀ।
ਪਰ ਇੱਧਰ ਲਾਟ ਦੇਖ ਓਏ, ਓਏ ਗੱਭਰੂਆ ਲਾਟ ਦੇਖ, ਹੈਰੀ ਦੇਖ ਲਾਟ ਕਿ ਧੁੰਦ ਧੂੜ ਕੌਣ ਪੁੱਛਦਾ, ਉਹ ਲਾਟ
ਲਾਟ ਆ ਲਾਟ ਆ ਵੀ ਮਾਹੌਲ
ਫਿਰਦਾ ਆਹ ਨੰਬਰ ਪਾਉਣ ਨੂੰ ਫਿਰਦਾ। ਆਹ ਵੇਖੋ ਸਾਹਮਣੇ ਐਨ ਕਹਿੰਦੇ ਧੂਆਂ ਕਿਉਂ ਮਾਰਦਾ।
ਥੋੜੀ ਮਾਹੌਲ ਕਿਵੇਂ ਆ?
ਆਹ ਜਿਵੇਂ ਕਹਿੰਦੇ ਹਾਵਰਾ ਵੇਲ ਜਾਂਦੀ ਹੁੰਦੀ ਆ, ਆਹ ਜਿਵੇਂ ਹਾਵਰਾ ਵੇਲ ਜਾਂਦੀ ਹੁੰਦੀ ਆ।
ਸਿਰਾ ਮਾਹੌਲ ਆ ਸਿਰਾ। ਆਉਂਦਾ ਚੋਬਰ ਤੁਹਾਨੂੰ ਦਿਖਾ ਰਿਹਾ, ਪੂਰਾ ਖਿੱਚੀ ਆਉਂਦਾ, ਜਾਣੀ ਕਿ
ਆਹ ਵੇਖੋ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ।
ਇੰਨਾ ਕੁ ਜ਼ੋਰ ਲਾਇਆ ਨਾ ਟਰੈਕਟਰ ਦਾ ਧੂਆਂ ਦੇਖੋ ਤੁਸੀਂ ਹੁਣ ਦਿਖਾਉਂਦਾ ਚੱਕ।
ਆਹ ਬੱਲੇ ਬੱਲੇ
ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। ਓਏ ਜੌਂਡੀਅਰ ਆਉਂਦਾ, ਓਏ ਤਰਵੰਜਾ ਦਸ ਚੈਂਪੀਅਨ ਆਉਂਦਾ, ਓਏ ਮਿੱਠਿਆ, ਓਏ ਦੇਖ ਟਰੈਕਟਰ, ਓਏ ਵੇਚਣਾ ਹੀ ਆਉਂਦਾ।
ਓਏ ਹੋਏ ਓਏ ਹੋਏ ਓਏ ਹੋਏ
ਪੰਮੂ ਗਰੇਵਾਲ ਆ ਦੇਖੋ ਜੀ ਟਰਾਲੀ ਦਾ ਹੰਪ ਚੈੱਕ ਕਰੀਏ ਇੱਥੋਂ ਤੇ ਗੁੱਡ ਕੰਗ ਜੀ ਥੋੜਾ ਜਿਹਾ ਐਕਟੀਵਿਟੀਆਂ ਨੂੰ ਚੈੱਕ ਕਰਨੇ ਪੈਂਦੇ ਨੇ।
ਸਾਬਾ ਵੀਰੇ, ਤੁਸੀਂ ਮਾਹੌਲ ਦੇਖੋ,
ਘੱਟੋ ਘੱਟ ਇੱਕ ਫੁੱਟ ਦਾ ਜਿਹੜਾ ਟਰਾਲੀ ਨੇ ਇਹ ਸਲਾਂਗ ਲਗਾ ਕੇ ਅੱਗੇ ਵੱਲ ਨੂੰ ਜਿਹੜੀ ਇਹ ਪੋਜੀਸ਼ਨ ਲਈ ਆ ਮੇਰੇ ਪਰ ਦੂਜੇ ਪਾਸੇ ਦੇਖੀਏ ਤਾਂ ਉਹ ਕੌਣ ਆਉਂਦਾ, ਉਹ ਕਿੱਲੀ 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 ਬੱਲੇ ਬੱਲੇ ਬੱਲੇ।
ਧੂਆਂ ਚੈੱਕ ਕਰੋ ਧੂਆਂ।
ਸੁਣਿਆ ਕਰੋ ਮੇਰੀ ਗੱਲ ਕਰ ਵੀਰ, ਜਦੋਂ ਭਾਈ ਲਾਈਨ ਅੱਪ ਹੋ ਜਾਂਦੀ ਹੈ, ਰੇਸ ਘਟਾਇਆ ਕਰੋ, ਨਾ ਕਿ ਵਧਾਇਆ ਕਰੋ।
ਭਾਈ ਯਾਰ, ਜਦੋਂ ਭਜਾਉਣਾ ਹੁੰਦਾ ਉਦੋਂ ਭਜਾਉਂਦੇ ਨਹੀਂ, ਜਦੋਂ ਤੁਹਾਡਾ ਟਾਈਮ ਖਤਮ।
ਇਹ ਸੀ ਜੀ ਅੱਜ ਦੀ ਵੀਡੀਓ, I hope so ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ ਤੇ ਅੱਗੇ ਨੂੰ ਵੀ ਅਸੀਂ ਇਹੋ ਜਿਹੀਆਂ ਵੀਡੀਓ।
ਰਾਹੀਆਂ ਦੇ ਬੇੜੀਆਂ ਪ੍ਰਗਟ ਬੈਠਾ ਸੋਚਦਾ ਰੁੱਤਾਂ ਨੇ ਕਿਹੜੀਆਂ।
ਇਹਨਾਂ ਰੁੱਤਾਂ ਨੂੰ ਬਦਲਾਉਣ ਦਾ ਇੰਤਜ਼ਾਰ ਕਰਾਂਗਾ ਮੈਂ, ਇੱਕ ਚੰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ। ਆਪਾਂ ਇਹ ਸਾਹਮਣੇ ਜਿਹੜੇ ਇਹਦਾ ਸਮਾਂ ਬਈ ਬਹੁਤ ਬਹੁਤ ਧੰਨਵਾਦ ਆ। ਇਹਦਾ ਸਮਾਂ ਕਿੰਨਾ ਸੀ? ਤਿੰਨ ਮਿੰਟ।
ਜ਼ੋਰ ਆਹ ਗੇੜੇ ਤੋਂ ਬਾਅਦ ਬੋਲਾਂਗੇ। ਆਓ ਸਾਹਮਣੇ ਮੈਦਾਨ ਦੇ ਵਿੱਚ ਮੇਰੇ ਵੀਰੋ,
ਇੱਕ ਉੱਤੇ ਸਨੀ ਮੰਗਟ ਮਾਨ ਕਰਦਾ, ਉੱਤੇ ਅਰਮਾਨ ਮੰਗਟ ਮਾਨ ਕਰਦਾ, ਉਹ ਲਾਟ ਨਿਕਲਦੀ ਜਾਂਦੀ ਆ। ਖਿੱਚੋ ਗੱਭਰੂਆ, ਜਿਹੜਾ ਦੂਜਾ ਚੱਲ ਪਿਆ, ਹੁਣ ਤਾਂ ਕੰਮ ਸੁਖਾਲਾ ਹੋ ਗਿਆ। ਚੱਲ ਵੀ ਚੱਲ। ਆਹ ਦੇਖੋ ਟਰੈਕਟਰ ਦੀ ਲਾਟ, ਟਰੈਕਟਰ ਦੀ ਲਾਟ ਦੇਖੋ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਐਨ ਕਹਿੰਦੇ ਕਮਾਲ ਹੋਈ ਪਈ ਆ। ਆਹ ਵੇਖੋ ਦੁਨੀਆ ਇਸ ਖੇਡ ਦੇ ਦਿਆਲ ਹੋਈ ਪਈ ਆ। ਯਾਰ ਬੇਲੀ ਤੇ ਯਾਰ ਨੇ ਵੱਡਾ ਧੰਨਵਾਦ ਆ ਸਾਰੇ ਵੀਰਾਂ ਦਾ। ਆਓ ਸਾਹਮਣੇ ਵੇਲਾ ਕਹਿੰਦੇ ਕਢਾਣੀ ਕਲਾਂ ਵਿੱਚ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ।
ਵੀਰੋ ਇਹ ਕਿੰਨਵਾਂ ਨੰਬਰ ਹੈ ਜੀ ਆਪਣਾ? ਵੀਹਵਾਂ, ਮੇਰੇ ਖਿਆਲ ਵੀਹਵਾਂ ਨੰਬਰ ਚੱਲ ਰਿਹਾ।
ਤੇਈ ਬਾਕੀ ਹੈ, ਅੱਧ ਚ ਪਹੁੰਚ ਗਏ। ਖਿੱਚ ਕੇ ਰੱਖੋ ਕੰਮ। ਬੌਂਦਲ ਵਾਲਾ ਪਰਮਾ ਮੇਰੇ ਵੀਰੋ, ਦੋ ਹਜ਼ਾਰ ਸੱਤ ਅੱਠ ਤੋਂ ਇਸ ਖੇਡ ਨਾਲ ਜੁੜਿਆ ਹੋਇਆ।
ਕਿੰਨੇ ਪਏ ਨੇ? ਆਪਾਂ ਨਹੀਂ ਇੰਨੇ ਦੇਖਣੇ, ਆਪਾਂ ਟੈਨਸ਼ਨ ਨਾ ਲੁਧਿਆਣਾ।
ਚਲੋ ਜੀ, ਕਲੱਚ ਤੇ ਕਲੱਚ ਤੇ। ਹਾਂ ਜੀ, ਹਾਂ, ਕਹਿੰਦੇ ਕਹਿੰਦਾ ਫਾਇਦਾ ਮੇਰੇ ਵੀਰੋ, ਕਦੇ ਟਰੈਕਟਰ ਟੰਗਰਾਂ ਦੇ ਵਿੱਚ ਰੋਟਾਵੇਟਰ ਚੁੱਕਣ ਵਾਲਾ ਟਰੈਕਟਰ ਆ, ਕਦੇ ਕਦੇ ਤਵੀਆਂ ਦੇ ਵਿੱਚ ਨਾਮਣਾ ਖੱਟਣ ਵਾਲਾ ਟਰੈਕਟਰ ਆ, ਅੱਜ ਕਦੇ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਇਹ ਟਰੈਕਟਰ ਦਾ।
ਕਿਆ ਬੇਬੀ,
ਤੇ ਕੋਟ ਕੋਟ ਸ਼ੁਕਰਾਨਾ ਸੰਤ ਦਰਬਾਰਾ ਸਿੰਘ ਜੀ ਲੋਪੋ ਤੇ ਸੰਤ ਜਗਜੀਤ ਸਿੰਘ ਜੀ ਲੋਪੋ ਤੇ ਸੰਤ ਜੋਰਾ ਸਿੰਘ ਜੀ ਲੋਪੋ, ਉਹਨਾਂ ਮਹਾਂਪੁਰਖਾਂ ਦੀ ਵੱਡੀ ਕਿਰਪਾ।
ਦਰਸ਼ਕ ਵੀਰਾਂ ਦਾ ਠਾਠਾ ਮਾਰਦਾ ਕਾਟਾ ਮੇਰੇ ਵੀਰਿਓ।
ਔਰ ਉਧਰ ਪਿੰਦਰ ਚਾਹਲ ਕਨੇ
ਦੇਖਿਆ ਪੂਰੇ ਪੜਾਕੇ ਪੈ ਰਿਹਾ ਇੰਜਣਾਂ ਦੇ ਇੱਥੇ। ਉਹ ਕਿਉਂ ਕਿਉਂ ਡੀੜੂ, ਕਿਉਂ ਪੈਂਦੀ ਆ ਪੈਂਦੀ ਆ ਧੱਕ ਧੱਕ ਪੈਂਦੀ ਆ ਨਾ ਪੂਰੀ ਹੈ ਨਾ। ਮੈਂ ਆਹੀ ਟਰੈਕਟਰ ਦੇਖਣਾ ਸੀਗਾ, ਇਹੀ ਦੇਖਣਾ ਸੀ ਬਸ।
ਚੱਲ ਮੋਟਰ ਵੀਰਾ ਜੀ।
ਇੱਕ ਮਿੰਟ ਜੀ, ਉਧਰ ਕੋਲ ਲਾਗੇ ਖੜ ਗਿਆ, ਜੱਗੇ ਦੇ ਲਾਗੇ ਖੜ ਗਿਆ, ਔਰ ਦੂਜੇ ਪਾਸੇ ਆਹ ਲਾਤਾ, ਉੱਥੇ ਲਾਤਾ ਤੇ ਇੱਥੇ ਝੱਲਿਆ, ਔਰ ਜਿੱਥੇ ਮੰਗਿਆ ਉੱਥੇ ਕਿਤੇ ਲਾਤਾ ਜੱਗਾ ਜੀ, ਉੱਥੇ ਕਿਤੇ ਲਾਤਾ।
ਆਓ ਕਹਿੰਦੇ ਗੱਲਾਂ ਟਿਕਾਣੇ ਲਾ ਦਿੰਦਾ, ਜਿੱਥੇ ਲੋੜ ਪੈਂਦੀ ਆ ਉੱਥੇ ਕਦੇ ਢੇਰ ਲਾਉਂਦਾ ਮੇਰੇ ਵੀਰੇ। ਆਹ ਕਦੇ ਕੋਟੜੇ ਦੀਆਂ ਗੱਲਾਂ ਹੁੰਦੀਆਂ ਨੇ।
ਇਹ ਵੀ ਜਮਨਾ ਦੱਸ ਕਿਵੇਂ ਆ?
ਮਾਰਾ ਸਿਰਾ ਗੱਲਬਾਤ ਆ ਪੂਰੀ, ਸਿਰਾ ਕੰਮ ਆ ਪੂਰਾ ਮਾਰਾ, ਫੁੱਲ ਤੱਕ ਪੈਂਦੀ ਆ ਭੈਣ ਚੋ ਬਾਈ, ਸਿਰਾ ਕੰਮ ਆ।
ਧੱਕ ਤੇਰਾ ਹੀ ਆ ਕੰਮ।
ਆਪਣਾ ਟਰੈਕਟਰ ਆ ਗਿਆ, ਆਪਣਾ ਆਉਣਾ ਹਜੇ।
ਆਪਣਾ ਆਉਣਾ ਟਰੈਕਟਰ ਵਾਲੇ, ਆਪਣਾ ਟਰੈਕਟਰ ਕਦੋਂ ਆਉਣਾ?
ਇਹ ਗਲੀਆਂ ਦੇ ਧੰਨਵਾਦ ਹੈ ਸਾਡੇ ਵੀਰ ਦਾ। ਇਹ ਵੱਡੇ ਮਾਰੀ ਕਰਦਾ ਕਿਉਂਕਿ ਵੱਡਾ ਭਾਈ ਆ, ਵੱਡੇ ਮਾਰੀ ਕਰਦਾ।
ਤੁਸੀਂ ਸਵਾਦ ਲਓ ਬਸ ਵਲੌਗ ਵਾਲੇ ਸਾਰਾ।
ਸਾਡਾ ਵੀਰ ਹੈ ਘੜਾਉਣ ਵਾਲਾ ਵੀਰੇ। ਅਗਲਾ ਮੈਚ ਹੈ ਜਿਹੜਾ ਅੱਠ ਸੌ ਆਓ ਖੇਡ।
ਸੋ ਇਹ ਸੀ ਜੀ ਅੱਜ ਦਾ ਵਲੌਗ। ਮੇਕ ਸ਼ੋਰ ਕਰਿਓ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇਹੋ ਜਿਹੀਆਂ ਵੀਡੀਓ ਤੁਹਾਨੂੰ ਹੋਰ ਦੇਖਣ ਨੂੰ ਮਿਲਣਗੀਆਂ। ਤੇ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ, ਲਾਈਕ ਕਰਿਓ। Then ਅਸੀਂ ਇਹ ਜਿਹੇ ਵਲੌਗ ਪਾਉਂਦੇ ਰਹਾਂਗੇ ਤੇ ਮਿਲਦੇ ਹਾਂ ਨੈਕਸਟ ਟਾਈਮ। ਸੋ ਦੇਖਦੇ ਰਹੋ, ਇੰਜੋਏ ਕਰਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, thank you so much.